ਸਾਂਢ ਰਸ ਨੂੰ ਮਾਰਨ ਪਿੱਛੋਂ ਪੰਡਤਾਂ ਦੇ ਮੁੰਡੇ ਭਗਵੰਤੀ ਚਰਨ ਦੇ ਘਰੋਂ ਬੀਬੀ ਦੁਰਗਾ ਦੇਵੀ ਤੇ ਸਰਦਾਰ ਭਗਤ ਸਿੰਘ ਭੇਸ ਵਟਾ ਕੇ ਲਾਹੌਰ ਨੂੰ ਛੱਡ ਤੁਰੇ। ਮੁਖਤਿਆਰ ਸਿੰਘ ਭੈਣੀ ਵਾਲਿਆਂ ਦੀ ਕਲਮ ਤੋਂ ਲਿਖੀ ਕਵਿਤਾ ਅੰਗਰੇਜ਼ੀ ਫੈਸ਼ਨ ਦਾ ਵਰਣਨ ਜਥਾ ਇੰਜ ਕਰਦਾ ਹੈ।
ਹੱਸਦੀ ਬਸਦੀ ਦੁਨੀਆ ਵਿੱਚੋਂ ਸੋਹਣੇ ਰੰਗ ਤਮਾਸੇ, ਇੱਕ ਨੈਣਾ ਚੋਂ ਹੰਝੂ ਕਿਰਦੇ, ਇੱਕ ਬੁੱਲਾਂ ਤੇ ਹਾਸੇ। ਮਿੱਠੇ ਮਿੱਠੇ ਪੋਲੇ ਪੋਲੇ ਸੋਹਣੇ ਖੰਡ ਖੜਿਆਉਣੇ, ਖੁਰਦੇ ਦੇਰ ਨੀ ਲਾਉਂਦੇ ਮਿੱਠੇ ਪਾਣੀ ਵਿੱਚ ਪਤਾਸੇ।
ਸਾਂਢ ਰਸ ਨੂੰ ਮਾਰ ਲਗਾਏ ਜਿੰਦਾਬਾਦ ਦੇ ਨਾਰੇ, ਦੁਰਗਾ ਦੇਵੀ ਕੋਲ ਪਹੁੰਚ ਕੇ ਭੇਤ ਬਤਾਏ ਇਸ਼ਾਰੇ।
ਅੱਡੋ ਅੱਡੀ ਸਾਥੀ ਨਿਖੜੇ ਹੋ ਕੇ ਕੱਲੇ ਕੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਦੁਰਗਾ ਕਹਿੰਦੀ ਧੰਨ ਭਾਗ ਜੇ ਮਾਰ ਦਿੱਤਾ ਅੱਜ ਗੋਰਾ, ਦੁੱਖ ਸੁੱਖ ਤੇਰੇ ਨਾਲ ਵੰਡਾਊਂ ਫਿਕਰ ਕਰੀ ਨਾ ਭੋਰਾ।
ਚੱਲੀਏ ਤਿਆਗ ਲਾਹੌਰ ਭਗਤ ਸਿਆਂ ਖਰਚ ਬੰਨ ਲੈ ਪੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਕੱਢ ਕੇ ਤੁਰਤ ਸੁਹਾਗ ਪਟਿਆਰੀ ਫੁੱਲ ਝੜੀਆਂ ਸਿਰ ਲਾਈਆਂ, ਪੈਣ ਰੇਸ਼ਮੀ ਸਾੜੀ ਬਿਸਕੁਟੀ ਗੁੱਤਾਂ ਦੋ ਲਟਕਾਈਆਂ।
ਤਾਰਿਆਂ ਵਾਂਗੂ ਦਿਸਣ ਸਿਤਾਰੇ ਚਮਕਣ ਸੰਪਾਂ ਸੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਸੁਰਖੀ ਪਾਊਡਰ ਮੱਥੇ ਟਿੱਕਾ ਨਹੁੰ ਪਾਲਸ਼ ਚਮਕਾ ਕੇ, ਉੱਚੀ ਅੱਡੀ ਦੇ ਸੈਂਡਲ ਪਾਏ ਹੇਠ ਜਰਾਬਾਂ ਪਾ ਕੇ।
ਮਹਾਰਾਣੀਆਂ ਵਾਂਗ ਹੁਸਨ ਦਾ ਰੋਬ ਕੋਈ ਨਾ ਝੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਪੈਂਟ ਕੋਟ ਅੰਗਰੇਜ਼ੀ ਵਰਦੀ ਬੂਟ ਪੱਟੀ ਕੁੱਲ ਲਾਈ, ਸਿਰ ਤੇ ਧਰੀ ਅੰਗਰੇਜ਼ੀ ਟੋਪੀ ਗੁੱਟ ਤੇ ਘੜੀ ਸਜਾਈ।
ਤੁਰਨ ਲੱਗਿਆ ਨੇ ਸਗਨ ਮਨਾ ਕੇ ਸਮਝੇ ਭਾਗ ਸਵੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਸੋਹਣੇ ਰੂਪ ਦੀ ਸਿਫਤ ਕਰਾਂ ਕੀ ਮਹਿਮਾ ਵਰਗਾ ਰੰਗ, ਭਗਤ ਸਿਉਂ ਅੰਗਰੇਜ਼ਾਂ ਵਰਗਾ ਦੁਨੀਆ ਹੋ ਜੇ ਦੰਗਾ।
ਝਾਕਣ ਨਵਾਂ ਡਿਜ਼ਾਈਨ ਦੇਖ ਕੇ ਮੂਰਖ ਲੋਕ ਕਵੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਤਾਂਗੇ ਵਾਲੇ ਮਾਰਨ ਬਾਜਾਂ ਆ ਗਈ ਪਸੰਜਰ ਮੇਲ, ਹੋ ਗਿਆ ਟਾਈਮ ਟ੍ਰੇਨ ਚੱਲਣ ਦਾ, ਚੱਲੋ ਚੜਾਈਏ ਰੇਲ।
ਦੁਰਗਾ ਕਹਿੰਦੀ ਉਹ ਤਾਂਗੇ ਚੜ ਜਿਹੜਾ ਤੇਜ ਦਬੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।
ਜਾਂਦੇ ਨੇ ਅੰਗਰੇਜ਼ ਦੇਖ ਲੋ ਨਿਗਾਹ ਪੈ ਗਏ ਕੁੱਲ ਦੀ, ਰਚੇ ਰੋਜ਼ ਮੁਖਤਿਆਰ ਕਵੀਸ਼ਰ ਕਵਿਤਾ ਮਹਿੰਗੇ ਮੁੱਲ ਦੀ।
ਸੁਣ ਜੋੜੀ ਦੇ ਬੋਲ ਰਸੀਲੇ ਹੋਵੇ ਬੱਲੇ ਬੱਲੇ,
ਸੰਗ ਤੇ ਹੋਵੇ ਬੱਲੇ ਬੱਲੇ, ਭੇਸ ਵਟਾ ਕੇ ਜਵਾਨ ਪੰਜਾਬੀ ਨਿਕਲ ਲਾਹੌਰੋਂ ਚੱਲੇ।